ਆਖਿਰਕਾਰ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਨੂੰ ਭਾਰਤ ਲਿਆਂਦਾ ਗਿਆ। ਜੀ ਹਾਂ, ਹਵਾਲਗੀ ਮਿਲਣ ਤੋਂ ਬਾਅਦ ਹਾਂਗਕਾਂਗ ਤੋਂ ਰਮਨਜੀਤ ਸਿੰਘ ਰੋਮੀ ਨਾਮ ਦੇ ਇਸ ਮਾਸਟਰਮਾਈਂਡ ਨੂੰ ਭਾਰਤ ਲਿਆਂਦਾ ਗਿਆ ਹੈ। ਪਰ ਆਖਿਰ ਕੌਣ ਹੈ ਇਹ ਮਾਸਟਰਮਾਈਂਡ, ਕੀ ਹੈ ਇਸ ਦੀ ਕ੍ਰਾਈਮ ਕੁੰਡਲੀ ਤੇ ਆਖਿਰ ਕਿਵੇਂ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦਿੱਤਾ ਗਿਆ, ਤਮਾਮ ਜਾਣਕਾਰੀ ਇਸ ਰਿਪੋਰਟ ਦੇ ਵਿੱਚ। ਲਓ ਵੇਖੋ।
ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦਾ ਦਿਨ, ਥਾਂ ਪਟਿਆਲਾ ਦੇ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ, ਜਿੱਥੇ ਇੱਕ ਅਜਿਹਾ ਕਾਂਡ ਹੋਇਆ ਜਿਸ ਨੂੰ ਪੰਜਾਬ 'ਚ ਹੁਣ ਤੱਕ ਦੀ ਸਭ ਤੋਂ ਵੱਡੀ ਜੇਲ੍ਹ ਬ੍ਰੇਕ ਵੀ ਕਿਹਾ ਜਾਂਦਾ ਹੈ। ਹੁਣ ਇਸੇ ਕਾਂਡ ਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਭਾਰਤ ਲਿਆਂਦਾ ਗਿਆ ਹੈ। ਜੀ ਹਾਂ, ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਦੀ ਹਵਾਲਗੀ ਦੀ ਮਨਜ਼ੂਰੀ ਮਿਲਣ ਤੋਂ ਬਾਅਦ ਪੰਜਾਬ ਪੁਲਿਸ ਦੀ ਇੱਕ ਟੀਮ ਵੱਲੋਂ ਉਸ ਨੂੰ ਭਾਰਤ ਲਿਆਂਦਾ ਗਿਆ। ਇਸ ਨੂੰ ਪੰਜਾਬ ਪੁਲਿਸ ਦੀ ਵੱਡੀ ਕਾਮਯਾਬੀ ਮੰਨਿਆ ਜਾ ਰਿਹਾ ਹੈ। ਰੋਮੀ ਦੇ ਖਿਲਾਫ ਸਾਲ ਦੋ ਹਜ਼ਾਰ ਸਤਾਰਾਂ 'ਚ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਸੀ। ਸਾਲ ਦੋ ਹਜ਼ਾਰ ਅਠਾਰਾਂ ਉਹ ਹਾਂਗਕਾਂਗ ਪੁਲਿਸ ਦੀ ਗ੍ਰਿਫਤ 'ਚ ਸੀ। ਦੱਸ ਦਈਏ ਕਿ ਰਮਨਜੀਤ ਸਿੰਘ ਰੋਮੀ ਉਹੀ ਹੈ ਜਿਸ ਦੇ ਖਿਲਾਫ ਨਾਭਾ ਜੇਲ੍ਹ ਬ੍ਰੇਕ ਕਾਂਡ ਤੋਂ ਕੁਝ ਮਹੀਨਿਆਂ ਪਹਿਲਾਂ ਇੱਕ ਮਾਮਲਾ ਦਰਜ ਕੀਤਾ ਗਿਆ ਸੀ, ਹਥਿਆਰ ਤੇ ਜਾਲੀ ਏਟੀਐਮ ਰੱਖਣ ਦਾ। ਉਦੋਂ ਵੀ ਕਿਹਾ ਜਾ ਰਿਹਾ ਸੀ ਕਿ ਰੋਮੀ ਨਾਭਾ ਜੇਲ੍ਹ ਚੋਂ ਕੈਦੀਆਂ ਨੂੰ ਫਰਾਰ ਕਰਵਾਉਣ ਦੀ ਪਲੈਨਿੰਗ ਕਰ ਰਿਹਾ ਸੀ। ਹੈਰਾਨੀ ਵਾਲੀ ਗੱਲ ਹੈ ਕਿ ਰੋਮੀ ਨੂੰ ਉਸੇ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਜਦੋਂ ਉਸ ਨੂੰ ਜ਼ਮਾਨਤ ਮਿਲੀ ਤਾਂ ਉਹ ਵਿਦੇਸ਼ ਫਰਾਰ ਹੋ ਗਿਆ, ਜਿੱਥੇ ਬੈਠ ਕੇ ਉਸਨੇ ਸਾਰਾ ਪਲਾਨ ਤਿਆਰ ਕੀਤਾ ਤੇ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦਵਾਇਆ। ਪੁਲਿਸ ਦਾ ਇਹ ਵੀ ਮੰਨਣਾ ਹੈ ਕਿ ਰੋਮੀ ਨੇ ਜੇਲ੍ਹ 'ਚੋਂ ਫਰਾਰ ਹੋਣ ਵਾਲਿਆਂ ਨੂੰ ਪੈਸੇ ਮੁਹੱਈਆ ਕਰਵਾਏ ਸੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਰਮਨਦੀਪ ਸਿੰਘ ਰੋਮੀ ਨੂੰ ਨਾਭਾ ਪੁਲਿਸ ਵੱਲੋਂ ਜੇਲ੍ਹ ਦੇ ਬਾਹਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਖਿਲਾਫ ਇੱਕ ਮਾਮਲਾ ਦਰਜ ਕੀਤਾ ਗਿਆ, ਜਿਸ ਕੋਲੋਂ ਹਥਿਆਰ ਅਤੇ ਜਾਲੀ ਜਿਹੜੇ ਕ੍ਰੈਡਿਟ ਕਾਰਡ ਬਰਾਮਦ ਕੀਤੇ ਗਏ ਸਨ, ਜਿਸ ਦੇ ਉੱਪਰ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਕਿ ਰਮਨਦੀਪ ਸਿੰਘ ਰੋਮੀ ਜਿਹੜੇ ਜੇਲ੍ਹ ਦੇ ਅੰਦਰ ਬੰਦ ਕੈਦੀਆਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲੇਕਿਨ ਬਾਵਜੂਦ ਇਸ ਦੇ, ਇਸ ਐਡੇ ਵੱਡੇ ਮਾਮਲੇ ਦੇ ਖੁਲਾਸੇ ਹੋਣ ਦੇ ਬਾਵਜੂਦ ਵੀ ਰਮਨਦੀਪ ਸਿੰਘ ਰੋਮੀ ਨੂੰ ਇਸ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਅੰਦਰ ਹੀ ਬੰਦ ਕੀਤਾ ਜਾਂਦਾ ਤੇ ਜੇਲ੍ਹ ਦੇ ਅੰਦਰ ਬੰਦ ਹੋਣ ਤੋਂ ਬਾਅਦ ਵਿੱਕੀ ਗੌਂਡਰ ਗੈਂਗਸਟਰ ਸਮੇਤ ਜਿਹੜੇ ਛੇ ਕੈਦੀ ਫਰਾਰ ਹੋਏ ਨੇ, ਜੇਲ੍ਹ ਦੇ ਅੰਦਰ ਹੀ ਜੇਲ੍ਹ ਬ੍ਰੇਕ ਕਾਂਡ ਲਈ ਪਲੈਨਿੰਗ ਕੀਤੀ ਜਾਂਦੀ ਹੈ ਤੇ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਇਸ ਜੇਲ੍ਹ ਨੂੰ ਬ੍ਰੇਕ ਕੀਤਾ ਜਾਂਦਾ। ਵੱਡਾ ਜਿਹੜਾ ਵੱਡਾ ਜਿਹੜੀ ਨਲਾਇਕੀ ਜੇ ਪੁਲਿਸ ਦੀ ਸਾਹਮਣੇ ਆ ਰਹੀ ਹੈ, ਕਿਉਂਕਿ ਜਿਹੜਾ ਵਿਅਕਤੀ ਜੇਲ੍ਹ ਬ੍ਰੇਕ ਕੇਸ ਲਈ ਇੱਕ ਪਹਿਲਾਂ ਹੀ ਕੋਸ਼ਿਸ਼ ਕਰ ਚੁੱਕਿਆ, ਉਸੇ ਬੰਦੇ ਨੂੰ ਇਸ ਜੇਲ੍ਹ ਦੇ ਵਿੱਚ ਬੰਦ ਕਰਨਾ ਕਿਤੇ ਨਾ ਕਿਤੇ ਜੇਲ੍ਹ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਨਲਾਇਕੀ ਸਾਹਮਣੇ ਆਉਂਦੀ ਹੈ।
ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦੇ ਦਿਨ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ 'ਚੋਂ ਚਾਰ ਕੈਦੀਆਂ ਅਤੇ ਦੋ ਅੱਤਵਾਦੀਆਂ ਨੂੰ ਫਿਲਮੀ ਅੰਦਾਜ਼ 'ਚ ਫਰਾਰ ਕਰਵਾਇਆ ਗਿਆ ਸੀ। ਮੁਲਜ਼ਮ ਕਾਰ 'ਚ ਪੁਲਿਸ ਦੀ ਵਰਦੀ ਪਾ ਕੇ ਪੁਲਿਸ ਅਧਿਕਾਰੀ ਬਣ ਕੇ ਜੇਲ੍ਹ ਦੇ ਅੰਦਰ ਦਾਖਲ ਹੋਏ। ਜੇਲ੍ਹ 'ਚ ਕੈਦੀ ਛੱਡਣ ਦੇ ਬਹਾਨੇ ਗੈਂਗਸਟਰ ਬਲਵਿੰਦਰ ਭਿੰਦਾ ਮੋਡਿਊਲ ਦੀ ਅਗਵਾਈ ਕਰ ਰਿਹਾ ਸੀ। ਜਦ ਇਹ ਜੇਲ੍ਹ ਅੰਦਰ ਪਹੁੰਚੇ ਤਾਂ ਛੇ ਕੈਦੀ ਪਹਿਲਾਂ ਹੀ ਜੇਲ੍ਹ ਦੇ ਦੋ ਗੇਟਾਂ ਦੇ ਵਿਚਾਲੇ ਡਿਊਟੀ 'ਚ ਲੰਗਰ ਦੇ ਬਹਾਨੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ। ਫਰਾਰ ਹੋਣ ਦੇ ਸਮੇਂ ਜੇਲ੍ਹ ਦਾ ਮੁੱਖ ਗੇਟ ਸੰਤਰੀ ਵੱਲੋਂ ਜਦੋਂ ਨਹੀਂ ਖੋਲ੍ਹਿਆ ਗਿਆ ਤਾਂ ਇਹਨਾਂ ਨੇ ਉਸ ਨੂੰ ਗੰਭੀਰ ਤੌਰ ਤੇ ਜ਼ਖਮੀ ਕਰ ਦਿੱਤਾ। ਉਸ ਨੂੰ ਚਾਕੂ ਮਾਰਿਆ ਗਿਆ ਸੀ। ਗੇਟ ਖੋਲ੍ਹ ਕੇ ਇਹ ਮੁਲਜ਼ਮ ਫਰਾਰ ਹੋ ਗਏ। ਦੱਸਿਆ ਜਾਂਦਾ ਹੈ ਕਿ ਇਹਨਾਂ ਮੁਲਜ਼ਮਾਂ ਵੱਲੋਂ ਬਕਾਇਦਾ ਨਾਭਾ ਜੇਲ੍ਹ ਦਾ ਇੱਕ ਸੈੱਟ, ਇੱਕ ਮਾਡਲ, ਇੱਕ ਨਕਲ ਬਣਾ ਕੇ ਪੂਰੇ ਕਾਂਡ ਦੀ ਰਿਹਰਸਲ ਵੀ ਕੀਤੀ ਗਈ ਸੀ। ਫਰਾਰ ਹੋਣ ਵਾਲੇ ਛੇ ਕੈਦੀਆਂ 'ਚ ਗੈਂਗਸਟਰ ਵਿੱਕੀ ਗੌਂਡਰ, ਗੁਰਪ੍ਰੀਤ ਸਿੰਘ ਸੇਖੋਂ, ਅਮਨਦੀਪ ਸਿੰਘ ਟੋਟੀਆ, ਨੀਟਾ ਦਿਓਲ ਤੇ ਅੱਤਵਾਦੀ ਹਰਮਿੰਦਰ ਸਿੰਘ ਮਿੰਟੂ ਤੇ ਕਸ਼ਮੀਰਾ ਸਿੰਘ ਸ਼ਾਮਲ ਸੀ। ਕਸ਼ਮੀਰਾ ਸਿੰਘ ਹਾਲੇ ਵੀ ਫਰਾਰ ਦੱਸਿਆ ਜਾ ਰਿਹਾ ਹੈ।
ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦਾ ਉਹ ਦਿਨ ਜਦੋਂ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਨੂੰ ਬ੍ਰੇਕ ਕੀਤਾ ਗਿਆ ਸੀ। ਮੇਰੇ ਪਿੱਛੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਬਾਹਰਲੇ ਦ੍ਰਿਸ਼ ਨੇ। ਭਾਵੇਂ ਕਿ ਹੁਣ ਇਹ ਜੇਲ੍ਹ ਹਲੇ ਨਵੀਂ ਬਣ ਰਹੀ ਹੈ ਤੇ ਜੇਲ੍ਹ ਬੰਦ ਹੋ ਚੁੱਕੀ ਹੈ, ਲੇਕਿਨ ਇਸ ਜੇਲ੍ਹ ਦੇ ਵਿੱਚ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਜਿਹੜੇ ਕੁਝ ਜਿਹੜੇ ਗੈਂਗਸਟਰ ਸੀ ਪੁਲਿਸ ਦੇ ਭੇਸ ਦੇ ਵਿੱਚ ਇਸ ਗੇਟ ਦੇ ਉੱਪਰ ਆਉਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਗੇਟ ਦੇ ਉੱਪਰ ਜਦੋਂ ਮੁਲਾਜ਼ਮ ਨਾਲ ਗੱਲ ਕਰਦੇ ਨੇ ਤਾਂ ਉਹ ਪੁਲਿਸ ਦੀ ਵਰਦੀ ਦੇ ਵਿੱਚ ਮੌਜੂਦ ਸੀ ਤੇ ਦਿਨ ਐਤਵਾਰ ਸੀ। ਬਾਵਜੂਦ ਇਸ ਦੇ ਉਸ ਮੁਲਾਜ਼ਮ ਵੱਲੋਂ ਇਹਨਾਂ ਗੈਂਗਸਟਰਾਂ ਨੂੰ ਜੇਲ੍ਹ ਦੇ ਅੰਦਰ ਜਾਣ ਲਈ ਜਿਹੜੀ ਜਿਹੜੀ ਇਜਾਜ਼ਤ ਦਿੱਤੀ ਜਾਂਦੀ ਹੈ। ਜਦੋਂ ਇਹ ਗੈਂਗਸਟਰ ਇਸ ਰਾਹ ਦੇ ਉੱਪਰੋਂ ਨਿਕਲ ਕੇ ਉਸ ਡਿਊਟੀ ਤੱਕ, ਜਿੱਥੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ, ਜਿਹੜੇ ਹੁਣ ਫਿਲਹਾਲ ਭਾਵੇਂ ਜੇਲ੍ਹ ਢਾਹ ਦਿੱਤੀ ਗਈ ਹੈ, ਲੇਕਿਨ ਉਸ ਥਾਂ ਤੇ ਜਦੋਂ ਡਿਊਟੀ ਜਿਹੜੀ ਜੇਲ੍ਹ ਦੀ ਮੌਜੂਦ ਸੀ, ਉੱਥੇ ਇਹ ਗੈਂਗਸਟਰ ਜਿਹੜੇ ਪਲਵਿੰਦਰ ਭਿੰਦਾ ਜਿਸ ਦੀ ਅਗਵਾਈ ਕਰ ਰਿਹਾ ਸੀ ਉੱਥੇ ਪਹੁੰਚਦਾ ਹੈ ਤੇ ਡਿਊਟੀ ਵਿੱਚ ਮੌਜੂਦ ਚਾਰ ਗੈਂਗਸਟਰ ਤੇ ਦੋ ਅੱਤਵਾਦੀ ਪਹਿਲਾਂ ਹੀ ਜਿਹੜੇ ਮੌਜੂਦ ਸੀ। ਜੋ ਜਾਣਕਾਰੀ ਜਿਹੜੀ ਪੁਲਿਸ ਨੇ ਥਿਊਰੀ ਜਿਹੜੀ ਬਾਅਦ ਵਿੱਚ ਸਾਰੀ ਅਦਾਲਤ ਅੱਗੇ ਰੱਖੀ ਹੈ, ਉਸ ਦੇ ਵਿੱਚ ਜਿਹੜੇ ਇਹ ਛੇ ਕੈਦੀ ਸੀ ਉਹ ਲੰਗਰ ਦੇ ਬਹਾਨੇ ਪਹਿਲਾਂ ਹੀ ਡਿਊਟੀ ਦੇ ਵਿੱਚ ਮੌਜੂਦ ਸੀ, ਜਿੱਥੇ ਗੇਟ ਤੇ ਤੈਨਾਤ ਮੁਲਾਜ਼ਮ ਨੂੰ ਇਹਨਾਂ ਗੈਂਗਸਟਰਾਂ ਵੱਲੋਂ ਜਿਹੜੇ ਪੁਲਿਸ ਵਰਦੀ ਵਿੱਚ ਆਏ ਸੀ ਉਸ ਨੂੰ ਜ਼ਖਮੀ ਕੀਤਾ ਜਾਂਦਾ ਤੇ ਇੱਕ ਗੱਡੀ ਦੇ ਵਿੱਚ ਸਾਰੇ ਦੇ ਛੇ ਦੇ ਛੇ ਜਿਹੜੇ ਕੈਦੀਆਂ ਨੂੰ ਜਿਹੜੇ ਗੱਡੀ ਵਿੱਚ ਬਿਠਾ ਕੇ ਇੱਥੋਂ ਫਰਾਰ ਕੀਤੇ ਗਏ ਸਨ।
ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਨਾਲ ਜੁੜੀ ਇਸ ਨੂੰ ਹੁਣ ਤੱਕ ਦੀ ਸਭ ਤੋਂ ਵੱਡੀ ਕਾਮਯਾਬੀ ਮੰਨਿਆ ਜਾ ਰਿਹਾ ਹੈ, ਕਿਉਂਕਿ ਇਸ ਵਾਰ ਹੱਥੇ ਪੂਰੇ ਕਾਂਡ ਦਾ ਮਾਸਟਰਮਾਈਂਡ ਚੜ੍ਹਿਆ ਹੈ, ਜਿਸ ਦੇ ਭਾਰਤ ਆਉਣ ਤੋਂ ਬਾਅਦ ਇਸ ਮਾਮਲੇ ਨਾਲ ਜੁੜੇ ਹੋਰ ਵੀ ਕਈ ਸਵਾਲਾਂ ਦਾ ਜਵਾਬ ਮਿਲ ਸਕਦਾ ਹੈ, ਕਈ ਨਵੇਂ ਤੱਥ ਸਾਹਮਣੇ ਆ ਸਕਦੇ ਨੇ, ਕਈ ਹੋਰ ਖੁਲਾਸੇ ਹੋ ਸਕਦੇ ਨੇ। Bureau report, P T C news.
ਪੁਲਿਸ ਵੱਲੋਂ ਬਾਕੀ ਗੈਂਗਸਟਰਾਂ ਕਿਸੇ ਦਾ ਜਿਸ ਤਰ੍ਹਾਂ ਦੋ ਜਿਹੜੇ ਗੈਂਗਸਟਰਾਂ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਸੀ ਤੇ ਹਰਮਿੰਦਰ ਸਿੰਘ ਮਿੰਟੂ ਪਟਿਆਲਾ ਜੇਲ੍ਹ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਇਸ ਤੋਂ ਬਿਨਾਂ ਕਸ਼ਮੀਰਾ ਸਿੰਘ ਗਲਵੱਡੀ ਇੱਕ ਅਜਿਹੇ ਜਿਹੜਾ ਕੈਦੀ ਸੀ ਜਿਸ ਨੂੰ ਹਾਲੇ ਤੱਕ ਪੁਲਿਸ ਗ੍ਰਿਫਤਾਰ ਨਹੀਂ ਕਰ ਸਕੀ, ਤੇ ਹਾਂਗਕਾਂਗ ਤੋਂ ਇਸ ਵੱਡੇ ਜਿਹੜੇ ਵੱਡੇ ਸਾਜ਼ਿਸ਼ਕਰਤਾ ਨੂੰ ਵਾਪਸ ਲਿਆਉਣਾ ਇੰਡੀਆ ਦੇ ਵਿੱਚ ਵੱਡੀ ਕਾਮਯਾਬੀ ਪੁਲਿਸ ਦੀ ਮੰਨੀ ਜਾ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਕਈ ਖੁਲਾਸੇ ਹੋ ਸਕਦੇ ਹਨ। Sanjeev Kumar, P T C News, Nabha.